ਜੇਰਾ। ਕੱਟ ਲਵੋ ਪਾਤਸ਼ਾਹ ਜੀ, ਤੁਹਾਡੇ ਹਾਜ਼ਰ ਹੈ ਸਿਰ ਮੇਰਾ। ਕੱਟ ਲਵੋ ਪਾਤਸ਼ਾਹ ਜੀ, ਤੁਹਾਡੇ ਹਾਜ਼ਰ ਹੈ ਸਿਰ ਮੇਰਾ। ਕਰੋ ਮਾਫ ਨਿਮਾਣੇ ਨੂੰ, ਜਿਹੜੀ ਇੰਨੀ ਦੇਰ ਲਗਾਈ। ਬਿਨ ਕਰਮਾਂ ਮਿਲਦੀ ਨਾ ਜੀ ਸੁਧ ਚਰਨਾਂ ਦੀ ਵਡਿਆਈ।
ਬਿਨ ਕਰਮਾਂ ਮਿਲਦੀ ਨਾ ਜੀ ਸੁਧ ਚਰਨਾਂ ਦੀ ਵਡਿਆਈ।
ਪ੍ਰੀਤਮ ਹੁਣ ਬਖਸ਼ ਦਿਓ, ਤੁਹਾਡੇ ਚਰਨੀ ਰਹਿਣ ਬਸੇਰਾ।
ਕੱਟ ਲਵੋ ਪਾਤਸ਼ਾਹ ਜੀ, ਤੁਹਾਡੇ ਹਾਜ਼ਰ ਹੈ ਸਿਰ ਮੇਰਾ। ਕੱਟ ਲਵੋ ਪਾਤਸ਼ਾਹ ਜੀ, ਤੁਹਾਡੇ ਹਾਜ਼ਰ ਹੈ ਸਿਰ ਮੇਰਾ।
ਪੰਜ ਭੂਤਕ ਦੇਹੀ ਨੂੰ ਸਤਿਗੁਰ ਸੌਂਪ ਤੁਸਾਂ ਨੂੰ ਦਿੱਤਾ। ਜਗ ਕੂੜ ਕਲਪਨਾ ਦਾ ਮਨ ਚੋਂ ਮੋਹ ਤਿਆਗੀ ਕੀਤਾ। ਜਗ ਕੂੜ ਕਲਪਨਾ ਦਾ ਮਨ ਚੋਂ
ਮੋਹ ਤਿਆਗੀ ਕੀਤਾ।
ਦਿਓ ਜਾਮ ਸ਼ਹਾਦਤ ਦਾ, ਇਹੋ ਜੀਵਨ ਬਦਲ ਮੇਰਾ।
ਕੱਟ ਲਵੋ ਪਾਤਸ਼ਾਹ ਜੀ, ਤੁਹਾਡੇ ਹਾਜ਼ਰ ਹੈ ਸਿਰ ਮੇਰਾ। ਕੱਟ ਲਵੋ ਪਾਤਸ਼ਾਹ ਜੀ, ਤੁਹਾਡੇ ਹਾਜ਼ਰ ਹੈ ਸਿਰ ਮੇਰਾ।
ਚਿੜੀਆਂ ਜੀ ਦੀਆਂ ਤੇ ਹਾਏ ਕਰਨ ਤਾਵਾਂ ਕਿ ਉਹਦੇ ਬਾਝ ਦੀ ਕਿੱਡੀ ਕੁ ਸ਼ਾਨ ਹੋਸੀ। ਸਵਾ ਲੱਖ ਨਾਲ ਇੱਕ ਲੜਾਉਣ ਵਾਲਾ, ਕਿ ਬਾਜਾਂ ਵਾਲਾ ਵੀ ਕਿੰਨਾ ਬਲਵਾਨ ਹੋਸੀ। ਬਣ ਚੰਦ ਚਕੋਰ ਤਾਈਂ ਇੱਕੋ ਖੈਰ ਦੀਦ ਦੀ ਪਾਵੋ, ਇਸ ਪਿਆਸੀ ਚੰਡੀ ਦੀ ਰਤ ਪਿਆ ਕੇ ਪਿਆਸ ਬੁਝਾਵੋ, ਇਸ ਪਿਆਸੀ ਚੰਡੀ ਦੀ ਰਤ ਪਿਆ ਕੇ ਪਿਆਸ ਬੁਝਾਵੋ। ਕਾਲੀ ਗਲਵੱਟੀ ਨੇ, ਚੰਦਨ ਗਲਵੱਟੀ ਨੇ ਤੁਹਾਡਾ ਆਣ ਮੱਲਿਆ ਡੇਰਾ। ਕੱਟ ਲਵੋ ਪਾਤਸ਼ਾਹ ਜੀ ਤੁਹਾਡੇ ਹਾਜ਼ਰ ਹੈ ਸਿਰ ਮੇਰਾ, ਕੱਟ ਲਵੋ ਪਾਤਸ਼ਾਹ ਜੀ ਤੁਹਾਡੇ ਹਾਜ਼ਰ ਹੈ ਸਿਰ ਮੇਰਾ, ਕੱਟ ਲਵੋ ਪਾਤਸ਼ਾਹ ਜੀ ਤੁਹਾਡੇ ਹਾਜ਼ਰ ਹੈ ਸਿਰ ਮੇਰਾ।
ਭਾਈ ਦਇਆ ਰਾਮ ਕਲਗੀਧਰ ਦਸ਼ਮੇਸ਼ ਪਿਤਾ ਦੇ ਸਨਮੁਖ ਆ ਕੇ ਕਹਿੰਦਾ, ਪਾਤਸ਼ਾਹ ਮੇਰਾ ਸੀਸ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਏ, ਮੇਰਾ ਸੀਸ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਏ, ਕਿਰਪਾ ਕਰੋ ਮੇਰਾ ਸੀਸ ਕੱਟ ਲਵੋ।
ਬੰਨ ਮਸੰਦਾਂ ਨੇ ਬਣੀ ਕੀਤੀ।
ਇਤਿਹਾਸ ਕਹਿੰਦਾ ਏ ਕਲਗੀਧਰ ਦਸ਼ਮੇਸ਼ ਪਿਤਾ ਭਾਈ ਦਇਆ ਰਾਮ ਨੂੰ ਤੰਬੂ ਦੇ ਵਿੱਚ ਲੈ ਗਏ ਨੇ। ਤੰਬੂ ਦੇ ਵਿੱਚ ਇੱਕ ਤਲਵਾਰ ਦਾ ਖੜਾਕ ਹੁੰਦਾ ਤੇ ਜਦੋਂ ਕਲਗੀਧਰ ਦਸ਼ਮੇਸ਼ ਪਿਤਾ ਦੂਜੀ ਵਾਰ ਸਿਰ ਦੀ ਮੰਗ ਲੈ ਕੇ ਸਟੇਜ ਦੇ ਉੱਤੇ ਆਉਂਦੇ ਨੇ, ਉਦੋਂ ਕਲਗੀਧਰ ਦਸ਼ਮੇਸ਼ ਪਿਤਾ ਦੀ ਜਿਹੜੀ ਸ਼੍ਰੀ ਸਾਹਿਬ ਏ ਉਹਨੂੰ ਖੂਨ ਲੱਗਿਆ ਹੋਇਆ ਏ, ਉਹਨੂੰ ਲਹੂ ਲੱਗਿਆ ਹੋਇਆ ਏ। ਸੰਗਤਾਂ ਸੋਚ ਰਹੀਆਂ ਨੇ ਵੀ ਭਾਈ ਦਇਆ ਰਾਮ ਨੂੰ ਕਲਗੀਆਂ ਵਾਲਾ ਪਾਤਸ਼ਾਹ ਤੰਬੂ ਦੇ ਵਿੱਚ ਲੈ ਗਿਆ ਏ, ਜਾ ਕੇ ਭਾਈ ਦਇਆ ਰਾਮ ਦਾ ਸਿਰ ਵੱਢ ਦਿੱਤਾ ਏ। ਤੇ ਯਾਦ ਰੱਖਿਓ ਕਰਮਾਂ ਵਾਲਿਓ, ਬਹੁਤੇ ਇਤਿਹਾਸਕਾਰ ਲਿਖਦੇ ਨੇ ਕਿ ਕਲਗੀਧਰ ਦਸ਼ਮੇਸ਼ ਪਿਤਾ ਨੇ ਉੱਥੇ ਬੱਕਰੇ ਝਟਕੇ ਸੀ, ਭਾਈ ਦਇਆ ਰਾਮ ਹੋਰਿਆਂ ਦੇ ਸਿਰ ਨਹੀਂ ਸੀ ਵੱਖ ਕੀਤੇ। ਤੇ ਯਾਦ ਰੱਖਿਓ ਕਰਮਾਂ ਵਾਲਿਓ, ਅਜਿਹੀਆਂ ਜਿਹੜੀਆਂ ਕੋਝੀਆਂ ਚਾਲਾਂ ਨੇ ਇਹ ਸਿੱਖ ਵਿਰੋਧੀਆਂ ਦੇ ਵੱਲੋਂ ਚੱਲੀਆਂ ਜਾਂਦੀਆਂ ਨੇ ਤਾਂ ਕਿ ਸਿੱਖਾਂ ਦਾ ਆਪਣੇ ਗੁਰੂ ਦੇ ਉੱਤੋਂ ਭਰੋਸਾ ਤੇ ਵਿਸ਼ਵਾਸ ਉੱਠ ਜਾਵੇ। ਤੇ ਮੈਂ ਇੱਕ ਗੱਲ ਹੋਰ ਕਹਿ ਦੇਵਾਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਆਪਣੇ ਸਿੱਖਾਂ ਦੇ ਕੋਲੋਂ ਪਰਦਾ ਰੱਖਿਆ ਏ।
ਤੰਬੂ ਦੇ ਵਿੱਚ ਕੀ ਕੁਝ ਹੁੰਦਾ ਏ, ਉਹ ਜਾਂ ਤਾਂ ਕਲਗੀਆਂ ਵਾਲਾ ਪਾਤਸ਼ਾਹ ਆਪ ਜਾਣਦਾ ਤੇ ਜਾਂ ਭਾਈ ਦਇਆ ਸਿੰਘ ਹੋਰੀ ਜਾਣਦੇ ਨੇ। ਤੁਸੀਂ ਇਤਿਹਾਸ ਨੂੰ ਫਰੋਲ ਕੇ ਦੇਖਿਓ, ਕਦੇ ਨਹੀਂ ਗੁਰਮੁਖ ਪਿਆਰੋ ਇਹ ਗੱਲ ਬਾਹਰ ਆ ਕੇ ਲੀਕ ਹੋਈ। ਨਾ ਤਾਂ ਕਲਗੀਆਂ ਵਾਲੇ ਪਾਤਸ਼ਾਹ ਨੇ ਆਣ ਕੇ ਬਾਹਰ ਦੱਸਣਾ ਕੀਤਾ ਵੀ ਤੰਬੂ ਦੇ ਵਿੱਚ ਕੀ ਕੁਝ ਹੋਇਆ ਸੀ, ਤੇ ਨਾ ਭਾਈ ਦਇਆ ਸਿੰਘ ਹੋਰਾਂ ਨੇ। ਕਿਤੇ ਭਾਈ ਦਇਆ ਸਿੰਘ ਹੋਰਾਂ ਦਾ ਪਿਆਰ ਨਹੀਂ ਸੀ ਬਾਬਾ ਦੀਪ ਸਿੰਘ ਹੋਰਾਂ ਦੇ ਨਾਲ, ਬਾਬਾ ਮਨੀ ਸਿੰਘ ਹੋਰਾਂ ਦੇ ਨਾਲ, ਜਿਨ੍ਹਾਂ ਨੇ ਆਪਣਾ ਬੰਦ ਬੰਦ ਕਟਵਾਇਆ, ਭਾਈ ਨੰਦ ਲਾਲ ਗੋਆ ਹੋਰਾਂ ਦੇ ਨਾਲ। ਕਲਗੀਧਰ ਦਸ਼ਮੇਸ਼ ਪਿਤਾ ਨੇ ਆਪਣੇ ਪੁੱਤਰਾਂ ਦੇ ਕੋਲੋਂ ਇੱਕ ਪਰਦਾ ਕੀਤਾ, ਤੇ ਪਰ ਅੱਜ ਅਸੀਂ ਲੋਕ ਉਸ ਪਰਦੇ ਨੂੰ ਪਾੜ ਪਾੜ ਕੇ ਅੰਦਰ ਝਾਤੀਆਂ ਮਾਰਨ ਦਾ ਯਤਨ ਕਰਦੇ ਹਾਂ। ਯਾਦ ਰੱਖਿਓ, ਜੇ ਇੱਕ ਦੁਨਿਆਵੀ ਬਾਪ ਆਪਣੇ ਧੀਆਂ ਪੁੱਤਰਾਂ ਦੇ ਕੋਲੋਂ ਪਰਦਾ ਕਰਦਾ ਏ ਤੇ ਉਹਦੇ ਨਲਾਇਕ ਧੀ ਪੁੱਤਰ ਉਸ ਪਰਦੇ ਨੂੰ ਪਾੜ ਕੇ ਅੰਦਰ ਝਾਤੀਆਂ ਮਾਰਨਗੇ, ਉਹਨਾਂ ਧੀਆਂ ਪੁੱਤਰਾਂ ਨੂੰ ਕਿੰਨੇ ਕੁ ਸਿਆਣੇ ਸਮਝੋਗੇ? ਕਲਗੀ ਅੱਜ ਵੀ ਗੁਰਮੁਖ ਪਿਆਰਿਓ, ਜਦੋਂ ਅੰਮ੍ਰਿਤ ਪਾਨ ਕਰਾਇਆ ਜਾਂਦਾ, ਜਿੱਥੇ ਅੰਮ੍ਰਿਤ ਪਾਨ ਕਰਾਇਆ ਜਾਂਦਾ ਉਸ ਜਗ੍ਹਾ ਦੇ ਸਾਰੇ ਦਰਵਾਜ਼ੇ, ਸਾਰੇ ਖਿੜਕੀਆਂ ਬੰਦ ਕਰਕੇ ਬਾਹਰ ਦੋ ਸਿੰਘਾਂ ਦਾ ਪਹਿਰਾ ਲਗਾ ਕੇ ਫਿਰ ਅੰਮ੍ਰਿਤ ਪਾਨ ਕਰਵਾਇਆ ਜਾਂਦਾ ਏ। ਇਹਦਾ ਮਤਲਬ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਸਿੱਖਾਂ ਦੇ ਕੋਲੋਂ ਇੱਕ ਪਰਦਾ ਰੱਖਿਆ, ਪਰ ਅੱਜ ਅਸੀਂ ਲੋਕ ਪਰਦੇ ਦੇ ਵਿੱਚ ਕੀ ਕੁਝ ਹੋਇਆ ਉਸ ਨੂੰ ਫਰੋਲਣ ਦਾ ਯਤਨ ਕਰਦੇ ਹਾਂ। ਜਿਹੜਾ ਕੁਝ ਪਰਦੇ ਦੇ ਬਾਹਰ ਹੋਇਆ ਉਸ ਤੋਂ ਸਿੱਖ ਲਈਏ। ਪਰਦੇ ਦੇ ਬਾਹਰ ਵੀ ਬਹੁਤ ਕੁਝ ਹੋਇਆ ਸਿੱਖੋ, ਉਸ ਤੋਂ ਸਿੱਖਣ ਦਾ ਯਤਨ ਕਰੀਏ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੂਜੀ ਵਾਰ ਸਟੇਜ ਦੇ ਉੱਤੇ ਆਉਂਦੇ ਨੇ ਤੇ ਭਾਈ ਧਰਮਦਾਸ ਕਲਗੀਆਂ ਵਾਲੇ ਪਾਤਸ਼ਾਹ ਦੇ ਸਨਮੁਖ ਆਉਂਦਾ ਏ। ਜਦੋਂ ਤਿੰਨ ਪਿਆਰਿਆਂ ਨੂੰ ਆਵਾਜ਼ ਵੱਜ ਜਾਂਦੀ ਏ, ਭਾਈ ਹਿੰਮਤ ਰਾਏ ਕਲਗੀਧਰ ਦਸ਼ਮੇਸ਼ ਪਿਤਾ ਦੇ ਸਨਮੁਖ ਆ ਜਾਂਦੇ ਨੇ, ਤੇ ਇਹ ਗੱਲ ਵੇਖ ਕੇ ਤੇ ਮਸੰਦਾਂ ਦੇ ਵਿੱਚ ਘਬਰਾਹਟ ਛਿੜ ਗਈ ਏ। ਮਸੰਦਾਂ ਨੂੰ ਤਰੇਲੀਆਂ ਆਉਣੀਆਂ ਸ਼ੁਰੂ ਹੋ ਗਈਆਂ। ਮਸੰਦ ਲੋਕ ਕਹਿੰਦੇ, ਭੱਜ ਲਓ ਓਏ, ਆਪਣੀਆਂ ਜਾਨਾਂ ਬਚਾਓ, ਕਿਤੇ ਪਹਿਲਾਂ ਵਾਲੀ ਗੱਲ ਨਾ ਹੋਵੇ ਜਦੋਂ ਅਜਮੇਰ ਚੰਦ ਦਾ ਹਾਥੀ ਚੜ੍ਹ ਕੇ ਆਇਆ ਸੀ ਤੇ ਕਲਗੀਆਂ ਵਾਲਾ ਕਹਿੰਦਾ ਜੇ ਅਜਮੇਰ ਚੰਦ ਦਾ ਹਾਥੀ ਆਉਂਦਾ ਤੇ ਇਹਦਾ ਮੁਕਾਬਲਾ ਸਾਡਾ ਦੁਨੀ ਚੰਦ ਹਾਥੀ ਕਰੇਗਾ। ਕਹਿੰਦੇ ਹੁਣ ਤੇ ਗੁਰੂ ਆਵਾਜ਼ ਮਾਰਦਾ ਵੀ ਕੋਈ ਮਰਜ਼ੀ ਉੱਠ ਕੇ ਆ ਜਾਓ। ਭਲਕੇ ਕਹਿੰਦੇ ਜੇ ਗੁਰੂ ਨੇ ਕੱਲੇ ਕੱਲੇ ਦਾ ਨਾਮ ਲੈ ਕੇ ਖੜੇ ਕਰਨੇ ਸ਼ੁਰੂ ਕਰ ਦਿੱਤੇ। ਮਸੰਦ ਜਈਏ ਮਈਏ ਵਰਗੇ ਚੇਤੋ, ਮਸੰਦ ਵਰਗੇ ਬਲਾਕੀ ਦਾਸ ਵਰਗੇ।
ਆਪਸ ਦੇ ਵਿੱਚ ਵਿਚਾਰਾਂ ਕਰਦੇ ਨੇ, ਕਹਿੰਦੇ ਭੱਜ ਲਓ, ਆਪਣੇ ਪ੍ਰਾਣ ਬਚਾ ਲਓ ਜੇ ਬਚਦੇ ਨੇ। ਕਹਿੰਦੇ ਆਪਾਂ ਨੂੰ ਇਸ ਟਾਈਮ ਹੁਣ ਜੇ ਕੋਈ ਬਚਾ ਸਕਦਾ ਤੇ ਉਹ ਮਾਂ ਗੁਜਰ ਕੌਰ ਬਚਾ ਸਕਦੇ ਨੇ। ਆਓ ਤੱਕੀਏ ਜਰਾ, ਮਾਤਾ ਗੁਜਰ ਕੌਰ ਦੇ ਕੋਲ ਮਸੰਦ ਜਾਣਾ ਕਰਦੇ ਨੇ। ਯਾਦ ਰੱਖਿਓ ਕਰਮਾਂ ਵਾਲਿਓ, ਜਦੋਂ ਇਹ ਮਸੰਦ ਲੋਕ ਡਰੇ ਤੇ ਘਬਰਾਏ ਹੋਏ, ਕਿਉਂਕਿ ਇਹ ਉਹ ਲੋਕ ਸੀ ਜਿਹੜੇ ਸਿਰਫ ਮੇਲਾ ਦੇਖਣ ਆਏ ਸੀ, ਜਿਹੜੇ ਇਹ ਵੇਖਣ ਆਏ ਸੀ ਵੀ ਦੇਖਦੇ ਆ ਐਤਕੀ ਕਲਗੀਆਂ ਵਾਲਾ ਕੀ ਵੱਖਰਾ ਕਰਦਾ ਏ। ਇਹਨਾਂ ਦਾ ਗੁਰੂ ਦੇ ਉੱਤੇ ਭਰੋਸਾ ਨਹੀਂ ਸੀ, ਇਹਨਾਂ ਦਾ ਗੁਰੂ ਦੇ ਉੱਤੇ ਦ੍ਰਿੜ ਵਿਸ਼ਵਾਸ ਨਹੀਂ ਸੀ। ਆਓ ਤੱਕੀਏ ਜਰਾ, ਮਾਤਾ ਗੁਜਰ ਕੌਰ ਦੇ ਕੋਲ ਜਾ ਕੇ ਮਸੰਦ ਜਿਵੇਂ ਦਹੱਥੜੇ ਤੇ ਰੋਣਾ ਪਿੱਟਣਾ ਪਾਉਂਦੇ ਨੇ, ਉਸ ਵੇਲੇ ਦਾ ਸੀਨ ਗਲਵੱਟੀ ਦਾ ਢਾਡੀ ਜਥਾ ਹੈ।
ਹੱਥ ਬੰਨ ਮਸੰਦਾਂ ਨੇ ਬਿਨੈ ਕੀਤੀ, ਹੱਥ ਬੰਨ ਮਸੰਦਾਂ ਨੇ ਬਿਨੈ ਕੀਤੀ, ਗੁਰੂ ਸਾਹਿਬ ਨੂੰ ਜਿਵੇਂ ਸਮਝਾ ਮਾਤਾ। ਰੂਪ ਕਾਲ ਦਾ ਧਾਰ ਕੇ ਆਪ ਹੱਥੀ, ਰੂਪ ਕਾਲ ਦਾ ਧਾਰ ਕੇ ਆਪ ਹੱਥੀ, ਚੁਣ ਚੁਣ ਰਹੇ ਉਹ ਸਿੱਖ ਜਟ ਕਾ ਮਾਤਾ।
ਜੇ ਨਾ ਸਮੇਂ ਸਿਰ ਤੁਸਾਂ ਕੋਈ ਯਤਨ ਕੀਤਾ, ਜੇ ਨਾ ਸਮੇਂ ਸਿਰ ਤੁਸਾਂ ਕੋਈ ਯਤਨ ਕੀਤਾ, ਸਾਰੇ ਦੇਣਗੇ ਸਿੱਖ ਕਾ ਮਾਤਾ, ਸਾਰੇ ਦੇਣਗੇ ਸਿੱਖ ਕਾ ਮਾਤਾ। ਪਤਾ ਨਹੀਂ ਹੁਣ ਤੱਕ ਕਿੰਨੇ ਹੋਰ ਉਹਨਾਂ, ਪਤਾ ਨਹੀਂ ਹੁਣ ਤੱਕ ਕਿੰਨੇ ਹੋਰ ਉਹਨਾਂ ਦਿੱਤੇ ਤੇਗ ਦੀ ਧਾਰ ਲਗਾ ਮਾਤਾ। ਜੇਕਰ ਜ਼ਿੰਦਗੀ ਏ ਤਾਂ ਫਿਰ ਸ਼ੇਰ ਦੀ ਏ, ਕਿ ਜਿਹੜਾ ਅਣਖ ਨਾਲ ਜੰਗਲੀ ਬੁੱਕਦਾ ਏ, ਵੇਖ ਖੌਫ ਤੇ ਕਰੇ ਨਾ ਧੌਣ ਨੀਵੀਂ, ਕਿ ਕਦੇ ਗਿੱਦੜਾ ਵਾਂਗ ਨਾ ਲੁਕਦਾ ਏ। ਹੋ ਕਿਸੇ ਮੜੀ ਤੇ ਫੁੱਲ ਨੇ ਹਮੇਸ਼ਾ ਚੜ੍ਹਦੇ, ਕਿ ਕਿਸੇ ਕਬਰ ਤੇ ਜੱਗ ਪਿਆ ਥੁੱਕਦਾ ਜਿਨ੍ਹਾਂ ਪਹੁੰਚਣਾ ਕਿਸੇ ਨਿਸ਼ਾਨਿਆਂ ਤੇ, ਉਹਨਾਂ ਵੇਖ ਤੂਫਾਨਾਂ ਨੂੰ ਰੁਕਦਾ ਏ। ਆਖੇ ਲੱਗੋ ਤਾਂ ਇੱਕ ਅਰਦਾਸ ਮੰਨੋ, ਆਖੇ ਲੱਗੋ ਤਾਂ ਇੱਕ ਅਰਦਾਸ ਮੰਨੋ, ਹੱਥ ਜੋੜ ਕੇ ਦਈਏ ਸੋ ਨਾ ਮਾਤਾ, ਹੱਥ ਜੋੜ ਕੇ ਦਈਏ ਸੋ ਨਾ ਮਾਤਾ।
ਮਸੰਦ ਲੋਕ ਮਾਤਾ ਗੁਜਰ ਕੌਰ ਦੇ ਕੋਲ ਪਹੁੰਚ ਗਏ ਨੇ। ਜਾ ਕੇ ਮਾਤਾ ਗੁਜਰੀ ਨੂੰ ਕਹਿਣ ਲੱਗੇ, ਮਾਂ, ਕਲਗੀਧਰ ਨੂੰ ਤੇ ਪਤਾ ਨਹੀਂ ਕੀ ਹੋ ਗਿਆ ਏ। ਯਾਦ ਰੱਖਿਓ ਕਰਮਾਂ ਵਾਲਿਓ, ਮੈਂ ਆਪ ਸੰਗਤਾਂ ਤੋਂ ਮਾਫੀ ਮੰਗ ਕੇ ਉਹਨਾਂ ਮਸੰਦਾਂ ਦੇ ਬੋਲ ਦੁਹਰਾਉਣ ਲੱਗਿਆਂਗਾ। ਸਾਡੀ ਤੇ ਜ਼ਬਾਨ ਸੜ ਜਾਵੇ ਗੁਰਮੁਖ ਪਿਆਰੇ ਜੇ ਅਸੀਂ ਆਪਣੇ ਗੁਰੂ ਦੇ ਲਈ ਇਹੋ ਜਿਹੇ ਸ਼ਬਦ ਵਰਤੀਏ, ਅੱਗ ਲੱਗ ਜਾਵੇ ਸਾਡੀ ਜ਼ਬਾਨ ਨੂੰ। ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਦਾ ਤਾਂ ਦਿਮਾਗ ਹਿੱਲ ਗਿਆ ਏ, ਦਿਮਾਗੀ ਤੌਰ ਤੇ ਪਾਗਲ ਹੋ ਗਏ ਨੇ ਮਾਂ, ਵਾਰੀ ਵਾਰੀ ਸਿੱਖਾਂ ਨੂੰ ਅੰਦਰ ਲਿਜਾ ਕੇ ਵੱਢੀ ਜਾ ਰਹੇ ਨੇ। ਕਿਤੇ ਇਹ ਨਾ ਹੋਵੇ ਅੱਜ ਗੋਬਿੰਦ ਰਾਏ ਸਾਰਾ ਪੰਡਾਲ ਹੀ ਖਾਲੀ ਕਰ ਦੇਵੇ। ਤੇ ਮਾਂ ਗੁਜਰ ਕੌਰ, ਮਾਂ ਗੁਜਰੀ ਕਹਿਣ ਲੱਗੀ, ਮੇਰੇ ਪੁੱਤ ਦੇ ਹਿਰਦੇ ਦੇ ਵਿੱਚ ਗੁਰੂ ਨਾਨਕ ਦੀ ਜੋਤ ਦਾ ਵਾਸਾ ਏ। ਅੱਜ ਉਹ ਜੋ ਵੀ ਕੁਝ ਕਰ ਰਿਹਾ ਏ ਉਹ ਕੌਮ ਦੀ ਭਲਾਈ ਦੇ ਲਈ ਕਰ ਰਿਹਾ ਏ। ਤੁਸੀਂ ਸ਼ੰਕਾ ਨਾ ਕਰੋ, ਗੋਬਿੰਦ ਰਾਏ ਜੋ ਵੀ ਕੁਝ ਕਰੇਗਾ ਉਹ ਕੌਮ ਦੇ ਭਲੇ ਦੇ ਲਈ ਕਰੇਗਾ। ਤੇ ਮਸੰਦ ਲੋਕ ਇਹ ਕੌਣ ਨੇ ਗੁਰਮੁਖ ਪਿਆਰਿਓ? ਸਤਾਰਾਂ ਸੌ ਇੱਕ ਈਸਵੀ ਦੀ ਜਿਹੜੀ ਵਿਸਾਖੀ ਏ, ਉਹ ਫਿਰ ਇਹਨਾਂ ਮਸੰਦਾਂ ਦੀ ਚੰਗੀ ਵਿਸਾਖੀ ਮਨਾਈ ਕਲਗੀਧਰ ਦਸ਼ਮੇਸ਼ ਪਿਤਾ ਨੇ। ਸਤਾਰਾਂ ਸੌ ਇੱਕ ਈਸਵੀ ਦੀ ਵਿਸਾਖੀ ਨੂੰ ਇਹਨਾਂ ਮਸੰਦਾਂ ਨੂੰ ਫਿਰ ਜਿਉਂਦਿਆਂ ਨੂੰ ਖੂਹ ਦੇ ਵਿੱਚ ਸੁੱਟ ਸੁੱਟ ਕੇ ਮਾਰਿਆ, ਇਹਨਾਂ ਮਸੰਦਾਂ ਦੇ ਉੱਤੇ ਸੀਰਾ ਪਾ ਪਾ ਕੇ ਸਾੜਿਆ।
ਇਹ ਉਹ ਮਸੰਦ ਲੋਕ ਸੀ ਗੁਰਮੁਖ ਪਿਆਰਿਓ, ਚੇਤੋ ਮਸੰਦ ਵਰਗੇ, ਬਲਾਕੀ ਦਾਸ ਵਰਗੇ, ਜਈਏ ਮਈਏ ਵਰਗੇ, ਜਿਹੜੇ ਗੁਰੂ ਦਾ ਬਾਣਾ ਪਾ ਕੇ ਸਿੱਖਾਂ ਨੂੰ ਵਰਤੇ ਸ਼ਰਾਪ ਦੇ ਨਾਂ ਦੇ ਉੱਤੋਂ ਡਰਾਉਂਦੇ ਹੁੰਦੇ ਸੀ। ਜਿਹੜੇ ਸਿੱਖਾਂ ਨੂੰ ਕਹਿੰਦੇ ਸੀ ਅਸੀਂ ਕਿਤੇ ਨਿੱਤ ਆਉਣਾ, ਜਾਂ ਸਾਡੇ ਵਾਸਤੇ ਝਟਕਾ ਤਿਆਰ ਕਰ, ਸਾਡੇ ਵਾਸਤੇ ਸ਼ਰਾਬਾਂ ਲੈ ਕੇ ਆ। ਇਹ ਉਹ ਲੋਕ ਸੀ। ਜਈਆ ਮਈਆ ਗੁਰਮੁਖ ਪਿਆਰਿਓ ਇੱਕ ਅਜਿਹਾ ਵਿਭਚਾਰੀ ਮਸੰਦ ਸੀ ਜਿਹੜਾ ਆਪਣੇ ਨਾਲ ਬੇਸ਼ਵਾ ਵੀ ਰੱਖਦਾ ਸੀ। ਤੇ ਜਦੋਂ ਜਈਏ ਮਈਏ ਨੂੰ ਕਲਗੀਧਰ ਦਸ਼ਮੇਸ਼ ਪਿਤਾ ਦੇ ਕੋਲੇ ਲਿਆਂਦਾ ਫੜ ਕੇ, ਤੇ ਕਲਗੀਆਂ ਵਾਲਾ ਪਾਤਸ਼ਾਹ ਕਹਿਣ ਲੱਗਾ, ਇਹਦੀ ਬਾਬਤ ਤੇ ਭਗਤ ਨਾਮਦੇਵ ਮਹਾਰਾਜ ਨੇ ਪਹਿਲੇ ਹੀ ਫੈਸਲਾ ਕਰ ਦਿੱਤਾ ਏ, ਘਰ ਕੀ ਨਾਰ ਤਿਆਗੇ ਅੰਧਾ, ਪਰ ਨਾਰੀ ਸੋ ਘਾਲੇ ਧੰਦਾ, ਪਾਪੀ ਕਾ ਘਰ ਅਗਨੇ ਮਾਹੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਅਜਿਹੇ ਲੋਕਾਂ ਨੂੰ ਤੇ ਜਿਉਂਦਿਆਂ ਨੂੰ ਸਾੜ ਦੇਣਾ ਚਾਹੀਦਾ ਏ। ਯਾਦ ਰੱਖਿਓ ਕਰਮਾਂ ਵਾਲਿਓ, ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਸਿਰਫ ਐ ਨਹੀਂ ਵੀ ਅਸੀਂ ਬਾਣੀ ਪੜ੍ਹ ਲਈ ਜੀ, ਅਸੀਂ ਸੰਸਾਰ ਨੂੰ ਦਿਖਾਵਾ ਕਰਕੇ ਦਿਖਾਉਣਾ ਏ ਵੀ ਅਸੀਂ ਤੇ ਜੀ ਬੜੇ ਨਿਤਨੇਮੀ ਆ, ਅਸੀਂ ਤੇ ਜੀ ਬੜੀ ਭਜਨ ਬੰਦਗੀ ਕਰਦੇ ਹਾਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਨੂੰ ਪੜ੍ਹ ਕੇ ਜਿੰਨਾ ਚਿਰ ਹਿਰਦੇ ਦੇ ਵਿੱਚ ਨਹੀਂ ਨਾ ਵਸਾਇਆ, ਓਨਾ ਤੱਕ ਫਿਰ ਬਾਣੀ ਪੜ੍ਹਨ ਦਾ ਕੋਈ ਫਾਇਦਾ ਨਹੀਂ। ਜੇ ਬਾਣੀ ਪੜ੍ਹਨ ਵਾਲਾ ਇਹ ਭਗਤ ਨਾਮਦੇਵ ਮਹਾਰਾਜ ਦੇ ਬੋਲ, ਉਹਨਾਂ ਦੀ ਬਾਣੀ ਪੜ੍ਹਨ ਵਾਲਾ ਬੰਦਾ ਵੀ ਆਸ਼ਕੀ ਕਰੇ ਤੇ ਫਿਰ ਉਹਦੇ ਵਾਸਤੇ ਬਾਣੀ ਪੜ੍ਹਨਾ ਇੱਕ ਦਿਖਾਵਾ ਏ। ਬਾਬਾ ਨਾਨਕ ਕਹਿੰਦਾ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਮਾ ਤਾਂ ਭਰੇ ਜਾ ਮਰਦਾਰ ਨਾ
ਖਾਏ।
ਜੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਇਹ ਬਾਣੀ ਪੜ੍ਹਨ ਵਾਲਾ ਬੰਦਾ ਵੀ ਪਰਾਇਆ ਹੱਕ ਮਾਰਦਾ ਏ, ਫਿਰ ਮੈਂ ਕਹਿਣਾ ਬਾਣੀ ਪੜ੍ਹਨਾ ਉਹਦੇ ਵਾਸਤੇ ਇੱਕ ਦਿਖਾਵਾ ਏ। ਸਤਾਰਾਂ ਸੌ ਇੱਕ ਈਸਵੀ ਦੀ ਵਿਸਾਖੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਸੇ ਵਿਭਚਾਰੀ ਤੇ ਕਪਟੀ ਮਸੰਦਾਂ ਨੂੰ ਜਿਉਂਦੇ ਸਾੜ ਦਿੱਤਾ ਸੀ। ਯਾਦ ਰੱਖਿਓ ਸਿੱਖੋ, ਰੂਹ ਤੋਂ ਸਿੱਖ ਬਣਨਾ ਸਿੱਖੀਏ। ਸਿੱਖ ਅਖਵਾਉਣਾ ਬੜਾ ਸੌਖਾ ਏ, ਕਿਉਂਕਿ ਚੌੜਾ ਗਾਤਰਾ ਪਾ ਕੇ ਤੇ ਚੰਗੀ ਪੁੱਚਵੀਂ ਪੱਗ ਬੰਨ੍ਹ ਲਈਏ ਤੇ ਲੋਕੀ ਦੁਨੀਆ ਦੇ ਲੋਕ ਕਹਿੰਦੇ ਇਹ ਸਿੱਖ ਏ, ਪਰ ਸਿੱਖ ਬਣਨਾ ਬੜਾ ਔਖਾ ਏ। ਅਸੀਂ ਰੂਹ ਤੋਂ ਸਿੱਖ ਬਣੀਏ, ਜੋ ਕਲਗੀਧਰ ਦਸ਼ਮੇਸ਼ ਪਿਤਾ ਨੇ ਬਣਾਏ ਸੀ, ਜੋ ਬਾਬੇ ਨਾਨਕ ਦਾ ਸਿਧਾਂਤ ਏ। ਯਾਦ ਰੱਖਿਓ ਗੁਰਮੁਖ ਪਿਆਰਿਓ, ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਸਿਧਾਂਤ ਦੇ ਉੱਤੇ ਅਸੀਂ ਜੇ ਪਹਿਰਾ ਦਈਏ ਤਾਂ ਅਸੀਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਸਿੱਖ ਹਾਂ, ਤਾਂ ਅਸੀਂ ਕਲਗੀਧਰ ਦਸ਼ਮੇਸ਼ ਪਿਤਾ ਦੇ ਧੀਆਂ ਪੁੱਤਰ ਹਾਂ। ਆਓ ਤੱਕੀਏ ਜਰਾ, ਧੰਨ ਕਲਗੀਆਂ ਵਾਲਾ ਪਾਤਸ਼ਾਹ, ਜਿਨ੍ਹਾਂ ਦੀ ਬਾਬਤ ਪੰਜਾਬੀ ਦਾ ਸ਼ਾਇਰ ਕਹਿੰਦਾ, ਬਾਜਾਂ ਵਾਲਿਆ ਤੇਰੀ ਮੈਂ ਸਿਫਤ ਕਰਾਂ ਕਹਿੰਦਾ ਲੱਭਦੀ ਦੁਨੀਆ ਤੇ ਮਿਸਾਲ ਹੀ ਕੋਈ ਨਾ।
ਜੀ। ਵਾਹ ਜੀ ਵਾਹ।
ਜਿਹਨੇ ਪਿਤਾ ਦੇਸ਼ ਧਰਮ ਤੋਂ ਵਾਰ ਦਿੱਤਾ ਐਸਾ ਪੁੱਤਰ ਕੋਈ ਨਾ, ਜਿਹਨੇ ਪੁੱਤਰ ਦੇਸ਼ ਧਰਮ ਤੋਂ ਵਾਰ ਦਿੱਤੇ ਐਸਾ ਬਾਪ ਕੋਈ ਨਾ।
ਕੋਈ ਨਾ।
ਕਹਿੰਦਾ ਬਾਜਾਂ ਵਾਲਿਆ ਤੇਰੀ ਮੈਂ ਸਿਫਤ ਕਰਾਂ, ਤੂੰ ਦਾਨੀ ਪੁੱਤਰਾਂ ਦਾ ਮਹਾਨ ਹੋਇਆ, ਨਹੀਂ ਹੋਰ ਬਹਾਰਾਂ ਨੂੰ ਸੜਨ ਦਿੱਤਾ, ਭਾਵੇਂ ਆਪਣਾ ਬਾਗ ਬਿਰਾਨ ਹੋਇਆ। ਹੱਥੀਂ ਛਾਂ ਕੀਤੀ ਇਹਨਾਂ ਲੱਖਾਂ ਪੁੱਤਰਾਂ ਨੂੰ, ਭਾਵੇਂ ਤੇਰਾ ਜੋੜਾ ਜੋੜਾ ਕੁਰਬਾਨ ਹੋਇਆ।
ਕੁਰਬਾਨ ਹੋਇਆ।
ਰਸੂਲਪੁਰੀ ਆਖੇ ਪਿਤਾ ਤੋਰ ਦਿੱਤਾ, ਜਦੋਂ ਹਿੰਦ ਧਰਮ ਦਾ ਧਿਆਨ ਹੋਇਆ।
ਵਾਹਿਗੁਰੂ।
ਬਹੁਤ ਹੀ ਸਤਿਕਾਰਯੋਗ ਸਰਦਾਰ ਬੰਤਾ ਸਿੰਘ ਜੀ ਮੈਨੇਜਰ ਸਾਹਿਬ, ਜਿਨ੍ਹਾਂ ਦੇ ਵੱਲੋਂ ਬੇਅੰਤ ਅਸੀਸਾਂ ਪਹੁੰਚੀਆਂ ਨੇ। ਸਰਦਾਰ ਕਰਮਜੀਤ ਸਿੰਘ ਜੀ ਕਾਲੇ ਕੇ ਪ੍ਰਧਾਨ ਸਾਹਿਬ, ਉਹਨਾਂ ਦੇ ਵੱਲੋਂ ਵੀ ਬਹੁਤ ਸਾਰਾ ਮਾਣ ਸਤਿਕਾਰ ਜਥੇ ਦੀ ਝੋਲੀ ਦੇ ਵਿੱਚ ਆਇਆ ਏ। ਸਰਦਾਰ ਗੁਰਬਚਨ ਸਿੰਘ ਜੀ, ਸਰਦਾਰ ਜੋਗਿੰਦਰ ਸਿੰਘ ਜੀ ਭੁੱਲਰ ਸਾਹਿਬ, ਸਰਦਾਰ ਸੁਖਦੇਵ ਸਿੰਘ ਜੀ ਫੌਜੀ, ਸਰਦਾਰ ਗੁਰਪਿੰਦਰ ਸਿੰਘ ਜੀ, ਸਰਦਾਰ ਦਰਸ਼ਨ ਸਿੰਘ ਜੀ, ਸਰਦਾਰ ਸੁਰਜੀਤ ਸਿੰਘ ਜੀ ਔਲਖ ਸਾਹਿਬ, ਸਰਦਾਰ ਜਗਰੂਪ ਸਿੰਘ ਜੀ, ਬਖਸ਼ੀਸ਼ ਸਿੰਘ ਜੀ ਭੁੱਲਰ ਸਾਹਿਬ, ਇਹਨਾਂ ਸਮੁੱਚੀਆਂ ਰੂਹਾਂ ਦਾ ਤਹਿ ਦਿਲੋਂ ਧੰਨਵਾਦ, ਸਮੁੱਚੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਏ, ਜਿਨ੍ਹਾਂ ਨੇ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਦੀਦਾਰੇ ਕਰਵਾਏ ਨੇ, ਜਿਨ੍ਹਾਂ ਨੇ ਸਮਾਂ ਦੇ ਕੇ ਨਵਾਜ਼ਿਆ। ਕਲਗੀਧਰ ਦਸ਼ਮੇਸ਼ ਪਿਤਾ ਇਹਨਾਂ ਸਮੁੱਚੀਆਂ ਸੰਗਤਾਂ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਦੇਸ਼ ਸੇਵ ਦੇਸ਼ ਦੀ ਕੌਮ ਦੀ ਸੇਵਾ ਕਰਨ ਦਾ ਬਲ ਉਦਮ ਹਿੰਮਤ ਬਖਸ਼ਦੇ ਰਹਿਣ। ਕਲਗੀਧਰ ਦਸ਼ਮੇਸ਼ ਪਿਤਾ ਸਮੁੱਚੀਆਂ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਨੇ ਮਾਇਆ ਰੂਪੀ ਅਸੀਸਾਂ ਦੇ ਨਾਲ ਨਵਾਜਿਆ ਏ। ਭਾਵੇਂ ਗੁਰਮੁਖ ਪਿਆਰਿਓ ਇਹਨਾਂ ਅਸੀਸਾਂ ਦੇ ਅਸੀਂ ਹੱਕਦਾਰ ਨਹੀਂ, ਮਣਾ ਮੂੰਹੇ ਸੰਗਤ ਦੀ ਝੋਲੀ, ਸੰਗਤ ਝੋਲੀ ਦੇ ਵਿੱਚ ਪਿਆਰ ਪਾ ਰਹੀ ਏ। ਇਹਨਾਂ ਅਸੀਸਾਂ ਦੇ ਅਸੀਂ ਕਾਬਲ ਨਹੀਂ, ਵਡਿਆਈ ਏ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਕਿਰਪਾ ਏ, ਉਸ ਦਾਤੇ ਦੀ ਜਿਨ੍ਹਾਂ ਨੇ ਆਪਣੇ ਦਰ ਦੇ ਢਾਡੀ ਹੋਣ ਦਾ ਮਾਣ ਦਿੱਤਾ ਏ। ਇਹ ਜੱਥਾ ਗੁਰਮੁਖ ਪਿਆਰਿਓ ਸਵਰਗਵਾਸੀ ਸਰਦਾਰ ਬਲਦੇਵ ਸਿੰਘ ਜੀ ਮਸਤਾਨਾ ਸਾਹਿਬ ਦਾ ਜੱਥਾ ਏ, ਜਿਹੜਾ ਪੰਜ ਪੀੜ੍ਹੀਆਂ ਤੋਂ ਲੈ ਕੇ ਇਹ ਢਾਡੀ ਕਲਾ ਨੂੰ ਸਾਂਭਦਾ ਆਇਆ ਏ। ਬਲਦੇਵ ਸਿੰਘ ਮਸਤਾਨਾ ਉਹ ਇਨਸਾਨ ਏ ਜਿਨ੍ਹਾਂ ਨੇ ਰਾਜੀਵ ਗਾਂਧੀ ਦੇ ਉੱਤੇ ਹਮਲਾ ਕੀਤਾ, ਪਰ ਉਹ ਜਿਹੜਾ ਹਮਲਾ ਸੀ ਗੁਰਮੁਖ ਪਿਆਰਿਓ ਕਿਸੇ ਕਾਰਨਾਂ ਕਰਕੇ ਸਫਲ ਨਹੀਂ ਸੀ ਹੋ ਸਕਿਆ, ਜਿਨ੍ਹਾਂ ਕਾਰਨ ਮਸਤਾਨਾ ਸਾਹਿਬ ਨੇ ਦਸ ਸਾਲ ਤਿਹਾੜ ਜੇਲ੍ਹ ਕੱਟੀ ਏ। ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਜਦੋਂ ਜੇਲ੍ਹ ਕੱਟ ਕੇ ਆਏ, ਸਨਮਾਨਿਤ ਕੀਤਾ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਸਮੁੱਚੇ ਢਾਡੀ ਜਥੇ ਨੂੰ ਭਰਤੀ ਕਰ ਲਿਆ ਏ। ਅੱਜ ਵੀ ਸ਼੍ਰੋਮਣੀ ਕਮੇਟੀ ਦੇ ਅੰਡਰ ਇਹ ਜਥਾ ਸੇਵਾਵਾਂ ਨਿਭਾ ਰਿਹਾ ਏ।
ਯਾਦ ਰੱਖਿਓ ਕਰਮਾਂ ਵਾਲਿਓ, ਅੱਜ ਇੱਕ ਗੱਲ ਆਮ ਸੁਣਨ ਨੂੰ ਮਿਲਦੀ ਹੈ ਕਿ ਜੀ ਕਿਸੇ ਗ੍ਰੰਥੀ ਦਾ ਬੱਚਾ ਗ੍ਰੰਥੀ ਨਹੀਂ ਬਣਨਾ ਚਾਹੁੰਦਾ, ਕਿਸੇ ਰਾਗੀ ਦਾ ਬੱਚਾ ਰਾਗੀ ਨਹੀਂ ਬਣਨਾ ਚਾਹੁੰਦਾ, ਕਿਸੇ ਢਾਡੀ ਦਾ ਬੱਚਾ ਢਾਡੀ ਨਹੀਂ ਬਣਨਾ ਚਾਹੁੰਦਾ। ਪਰ ਮੈਂ ਇੱਕ ਗੱਲ ਕਹਿਣਾ ਗੁਰਮੁਖੋ, ਜਿਹਦੇ ਉੱਤੇ ਪੂਰੇ ਤੇ ਸਮਰੱਥ ਗੁਰੂ ਦੀ ਕਿਰਪਾ ਹੋਵੇ, ਫਿਰ ਉਹਨਾਂ ਦੇ ਪੀੜ੍ਹੀ ਦਰ ਪੀੜ੍ਹੀ ਕਲਾ ਚੱਲਦੀ ਏ ਅੱਜ ਗੁਰਮੁਖ ਪਿਆਰੋ, ਸੱਤਵੀਂ ਪੀੜ੍ਹੀ ਦੇ ਵਿੱਚ ਇਹ ਢਾਡੀ ਕਲਾ ਏ।
ਜੀ।
ਗੁਰੂ ਹਰਗੋਬਿੰਦ ਸਾਹਿਬ ਦੀਆਂ ਵਡਿਆਈਆਂ ਨੇ, ਰਹਿਮਤਾਂ ਨੇ, ਜਿਨ੍ਹਾਂ ਨੇ ਆਪਣੇ ਦਰ ਦੇ ਢਾਡੀ ਹੋਣ ਦਾ ਮਾਣ ਦਿੱਤਾ। ਆਓ, ਜਦੋਂ ਮਸੰਦ ਲੋਕ ਵਾਪਸ ਪਰਤੇ ਨੇ ਤੇ ਇਧਰਲੇ ਪਾਸੇ ਮੇਰਾ ਕਲਗੀਆਂ ਵਾਲੇ ਪਾਤਸ਼ਾਹ ਨੇ ਇਹ ਵੱਖਰਾ ਕ੍ਰਿਸ਼ਮਾ, ਇਹ ਵੱਖਰਾ ਕੌਤਕ ਰਚ ਦਿੱਤਾ ਸੀ। ਅੰਮ੍ਰਿਤ ਕਰਕੇ ਤਿਆਰ ਪੰਜਾਂ ਪਿਆਰਿਆਂ ਨੂੰ ਕਰਕੇ ਸਰਜੀਤ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਇੱਕੋ ਜਿਹੇ ਬਾਣੇ ਪਹਿਨਾ ਕੇ ਤੰਬੂ ਦੇ ਵਿੱਚੋਂ ਜਦੋਂ ਛੇ ਜਣੇ ਬਾਹਰ ਆਏ ਨੇ ਤੇ ਕੋਈ ਨਹੀਂ ਪਹਿਚਾਣ ਰਿਹਾ ਕਿ ਕੌਣ ਗੋਬਿੰਦ ਰਾਏ ਤੇ ਕੌਣ ਦਇਆ ਰਾਮ ਹੈ। ਇੱਕੋ ਜਿਹਾ ਰੂਪ, ਇੱਕੋ ਜਿਹਾ ਰੰਗ, ਇੱਕੋ ਜਿਹੇ ਬਾਣੇ ਤੱਕ ਕੇ ਹੈਰਾਨ ਹੋਏ। ਮੇਰਾ ਕਲਗੀਆਂ ਵਾਲਾ ਪਾਤਸ਼ਾਹ ਪੰਜ ਪਿਆਰਿਆਂ ਦੇ ਗਾੜੀ ਆਪਣੇ ਬੁੱਕ ਅੱਡ ਕੇ ਜਿਵੇਂ ਅੰਮ੍ਰਿਤ ਦੀ ਦਾਤ ਮੰਗਦੇ ਨੇ, ਉਸ ਵੇਲੇ ਦਾ ਸੀਨ ਗਲਵੱਟੀ ਦਾ ਢਾਡੀ ਜਥਾ ਹੈ।
ਆ ਕੌਤਕ ਕੀ ਰਚਿਆ ਇਹਨੂੰ ਸਮਝ ਸਕੇ ਨਾ ਕੋਈ, ਗਲ ਪੱਲੂ ਪਾ ਕੇ ਤੇ ਗੁਰੂ ਜੀ ਇੰਜ ਕਰਨ ਅਰਜ਼ੋਈ, ਗਲ ਪੱਲੂ ਪਾ ਕੇ ਤੇ
ਗੁਰੂ ਜੀ ਇੰਜ ਕਰਨ ਅਰਜ਼ੋਈ।
ਤੁਸੀਂ ਪੰਜ ਸਿੰਘ ਸਜ ਗਏ ਹੋ, ਛੇਵਾਂ ਸਿੰਘ ਸਜਾ ਦਿਓ ਮੈਨੂੰ। ਅੱਜ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ ਮੈਨੂੰ, ਅੱਜ ਗੋਬਿੰਦ ਰਾਏ ਤੋਂ
ਗੋਬਿੰਦ ਸਿੰਘ ਬਣਾ ਦਿਓ
ਮੈਨੂੰ। ਬਿਆਨਾ ਪਿਤਾ ਦੇ ਗਿਆ ਸੀ ਦਿੱਲੀ ਚੌਕ ਚਾਂਦਨੀ ਜਾ ਕੇ, ਸਾਰਾ ਹਿਸਾਬ ਕਿਤਾਬ ਕਰੂੰ ਮੈਂ ਚਮਕੌਰ ਗੜੀ ਵਿੱਚ ਜਾ ਕੇ,
ਸਾਰਾ ਹਿਸਾਬ ਕਿਤਾਬ ਕਰੂੰ ਮੈਂ ਚਮਕੌਰ ਗੜੀ ਵਿੱਚ ਜਾ ਕੇ,
ਸਾਰਾ ਕਰਜ਼ਾ ਮੋੜ ਦੂੰਗਾ, ਥੋੜਾ ਹਿਸਾਬ ਸਿਖਾ ਦਿਓ ਮੈਨੂੰ।
ਅੱਜ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ ਮੈਨੂੰ, ਅੱਜ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ ਮੈਨੂੰ।
ਤੁਸੀਂ ਸੀਸ ਭੇਟ ਕੀਤੇ, ਮੈਂ ਪਰਿਵਾਰ ਹੀ ਭੇਟ ਚੜਾਉ। ਸੋਹਣੇ ਪੰਥ ਖਾਲਸੇ ਲਈ ਬੱਚੇ ਨੀਹਾਂ ਵਿੱਚ ਚੜਵਾਓ।
ਸੋਹਣੇ ਪੰਥ ਖਾਲਸੇ ਲਈ ਬੱਚੇ ਨੀਹਾਂ ਵਿੱਚ ਚੜਵਾਊ।
ਮਾਤਾ ਸਰਹੰਦ ਜਾਊ, ਸਰਸਾ ਪਾਰ ਕਰਾ ਦਿਓ ਮੈਨੂੰ।
ਅੱਜ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ ਮੈਨੂੰ। ਅੱਜ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ ਮੈਨੂੰ।
ਜੀਓ। ਕੁੜੀਆਂ ਵਾਂਗ ਨੀ ਅਸੀਂ ਚਲਾਏ ਚਰਖੇ, ਕਿ ਅਸੀਂ ਚਰਖੜੀਆਂ ਦੇ ਉੱਤੇ ਚੜੇ ਹੋਇਆਂ। ਇਹ ਕੋਈ ਸੋਹਣੀ ਦਾ ਘੜਾ ਨੀ ਜਿਹੜਾ ਡੁੱਬ ਜਾਊ, ਕਿ ਅਸੀਂ ਉਬਲਦਿਆਂ ਦੇਗਾਂ ਵਿੱਚ ਕੜੇ ਹੋਇਆਂ। ਹੋ ਕੰਗੇ ਵਾਂਗ ਚਰਵਾ ਕੇ ਤਨ ਆਪਣਾ, ਕਿ ਭਾਰਤ ਵਰਸ਼ ਦੇ ਕੇਸਾਂ ਵਿੱਚ ਅੜੇ ਹੋਇਆਂ। ਦੇਣੀ ਪੈਂਦੀ ਐ ਸਿਰਾਂ ਦੀ ਫੀਸ ਜਿੱਥੇ, ਕਿ ਅਸੀਂ ਉਹਨਾਂ ਸਕੂਲਾਂ ਵਿੱਚ।